ਕੀ ਨਾ ਬੜਾਈ ਸਵੇਰ ਨਾਮ ਮੁਖਾਸਮਨ ਕਰੋ ਕਿ ਮੈਂ ਐਜ਼ ਅ ਸੀਐਚਓ ਕਮਿਊਨਿਟੀ ਹੈਲਥ ਅਫਸਰ ਕੰਮ ਕਰ ਰਹੀ ਹਾਂ ਇੱਥੇ ਪੰਜਾਬ ਦੇ ਮੈਮ ਜਿਹੜਾ ਅੱਜ ਇਹ ਘੜੇ ਵਾਲਾ ਪ੍ਰੋਜੈਕਟ ਕੀਤਾ ਜਾ ਰਿਹਾ ਵਾ ਕੀ ਕਿਹੜੀਆਂ ਮੰਗਾਂ ਦੇ ਕੀ ਲੜੇਗੇ ਸਰ ਅਸੀਂ 223 ਤੋਂ ਮੁਲਾਜਮ ਕਰ ਰਹੇ ਹਾਂ ਪੂਰੇ ਪੰਜਾਬ ਵਿੱਚ ਕੰਮ ਐਜ਼ ਅ ਕਮਿਊਨਿਟੀ ਹੈਲਥ ਆਫਸਰ ਠੀਕ ਹੈ ਅਸੀਂ ਇਹ 4-5 ਸਾਲ ਤੋਂ ਪਿੰਡਾਂ ਦੇ ਸੇਵਾਵਾਂ ਦੇ ਰਹੇ ਹਾਂ ਜਿਹੜੇ ਡਿਸਪੈਂਸਰੀਆਂ ਪਿੰਡਾਂ ਦੀਆਂ ਸਾਡੀਆਂ ਮੁੱਖ ਮੰਗਾਂ ਸਰ ਪਹਿਲਾਂ ਸਰਪੰਚ ਸਾਹਿਬ ਸੀਐਮ ਸਰ ਦੀ ਮੀਟਿੰਗ ਸੀ ਜਿਹੜੀ ਪੋਸਟਪੋਨ ਕਰ ਦਿੱਤੀ ਗਈ ਜਿਹੜੀ ਸਾਨੂੰ ਉਹ ਦੁਬਾਰਾ ਦਿੱਤੀ ਜਾਏ ਹੇਠ ਤੱਕ ਸਾਨੂੰ ਕੋਈ ਲੈਟਰ ਨਹੀਂ ਆਈ ਵਿਭਾਗ ਵੱਲੋਂ ਉਹ ਮੀਟਿੰਗ ਪੋਸਟਪੋਨ ਹੋਣ ਤੋਂ ਬਾਅਦ ਦੂਜੀ ਗੱਲ ਕੀ ਸਾਨੂੰ ਜਿਆ ਸਮਾਨ ਆ ਕਰ ਆਇਆ ਜਾ ਤਾਂ ਕਿ ਅਸੀਂ ਆਪਣਾ ਕੰਮ ਪੂਰਾ ਕਰ ਸਕੀਏ ਕਿਉਂਕਿ ਜੇ ਸਭ ਤੋਂ ਗਰਾਉਂਡ ਲੈਵਲ ਦਾ ਸਮਾਨ ਹੀ ਨਾ ਪੂਰਾ ਹੋਊਗਾ ਤੁਸੀਂ ਕੰਮ ਕਿਦਾਂ ਕਰੋਗੇ ਸਾਡਾ ਇਨਸੈਂਟਿਵ 2 ਮਹੀਨੇ ਰੁਕ ਗਿਆ ਕਿਉਂਕਿ ਸਾਨੂੰ ਸਮਾਨ ਹੀ ਦਿੱਤਾ ਗਿਆ ਤੇ ਸਾਡੇ ਕੰਮ ਵਧਾ ਦਿੱਤੇ ਗਿਆ ਉਹ ਫੰਡ ਰਿਲੀਜ਼ ਕੀਤਾ ਜਾਏ ਕਿਉਂਕਿ ਅਸੀਂ ਆਪਣੇ ਸੈਂਟਰ ਜਾ ਕੇ ਕੰਮ ਕਰ ਰਹੇ ਆ ਪਰ ਉਹ ਸਾਨੂੰ ਰਿਲੀਜ਼ ਨਹੀਂ ਕੀਤਾ ਗਿਆ ਕਿਉਂਕਿ ਸਾਡੇ ਕੋਲ ਲਾਇਲਟੀ ਬੋਨਸ ਆ ਜਿਹੜੇ 3 ਸਾਲ ਤੇ 5 ਸਾਲ ਪੂਰੇ ਹੋਣ ਤੇ ਮਿਲਦਾ ਸਾਨੂੰ ਸਰਕਾਰ ਵੱਲੋਂ ਉਹ ਦਿੱਤਾ ਜਾਏ ਤੇ ਲਾਸਟ ਸਾਡੇ ਕਿ ਜਿਹੜੀ ਮੂਲਿਕ ਤਨਖਾਹ ਸਾਡੀ ਹੈਗੀ ਆ 25000 ਆ ਬਾਕੀ ਰਾਜਾਂ ਅੰਦਰ ਪਾਕੀ ਸਟੇਟਸ ਵਿੱਚ ਪਰ ਸਾਡੀ ਇੱਥੇ ਮੂਲਿਕ ਤਨਖਾਹ 20000 ਆ ਅਸੀਂ 12 ਮਹੀਨੇ ਭਾਅ ਨੂੰ ਕਹਿ ਚੁੱਕੇ ਆ ਕਿ ਸਾਡੀ ਉਹ ਪੂਰੀ ਕੀਤੀ ਜਾਏ ਮੰਗ ਪਰ ਇਸ ਵੀ ਭਾਅ ਵੱਲੋਂ ਤੇ ਸਰਕਾਰ ਵੱਲੋਂ ਨੋਵਲੋ ਸੁਨੀਆ ਨਹੀਂ ਜਾ ਰਿਹਾ ਇਸ ਕਰਕੇ ਇਹ ਰੋਸ਼ ਪ੍ਰਦਰਸ਼ਨ ਕੀਤਾ ਹੋਇਆ ਅੱਗੇ ਜਾ ਕੇ ਅਸੀਂ ਪਹਿਲਾਂ ਤਾਂ 15 ਜਨਵਰੀ ਨੂੰ ਅਸੀਂ ਜਿਹੜੇ ਆਨ ਕੁਲਦੀਪ ਸਿੰਘ ਹਾਲੀਬਾਲ ਜੀ ਜਿਹੜੇ ਉਹਨਾਂ ਦੇ ਕੈਬਨਿਟ ਮਿਨਿਸਟਰ ਉਹਨਾਂ ਦਾ ਘਰਾਓ ਕਰਾਂਗੇ ਠੀਕ ਹੈ ਉਸ ਤੋਂ ਬਾਅਦ ਅਸੀਂ ਵਕਤ ਵਕਤ ਗਿਲੇਵੇ ਵਿੱਚ ਜਾ ਕੇ ਜਿਹੜੇ ਉੱਥੇ ਦੇ ਐਮ ਐਲ ਏ ਆ ਉਹਨਾਂ ਦਾ ਘਰਾਓ ਕਰਾਂਗੇ ਸਿਹਤ ਮੰਤਰੀ ਤੇ ਮੁੱਖ ਮੰਤਰੀ ਦਾ ਘਰਾਓ ਕਰਾਂਗੇ ਕੀ ਨਾਮ ਆਪਣਾ ਜੀ ਮੇਰਾ ਨਾਮ ਮਮਨਤ ਕੌਰ ਮੈਂ ਵੀ ਅੱਜ ਇੱਕ ਐਚ ਓ ਕਮਿਊਨਿਟੀ ਹੈਲਥ ਆਫਿਸਰ ਕੰਮ ਕਰ ਰਹੀ ਹਾਂ ਕੀ ਨਾਮ ਉਹ ਜੀ ਮੰਗਾਂਗੇ ਆਪਣੇ ਸਾਨੂੰ ਮੰਗਾਈ ਕਿ ਸਾਨੂੰ ਸਾਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਸਰਕਾਰ ਵੱਲੋਂ ਅਗਰ ਤਾਂ ਸਾਡਾ ਕੰਮ ਇਹ ਨਹੀਂ ਨਾ ਇਹ ਦੇ ਬਾਇਡ ਇਨਕਰੀਸ ਕਰ ਰਹੀ ਹੈ ਉਹਦੇ ਨਾਲ ਸਾਨੂੰ ਸਾਡੀਆਂ ਤਨਖਾਹਾਂ ਵੀ ਪ੍ਰੋਪਰ ਹੋਣੀਆਂ ਚਾਹੀਦੀਆਂ ਹਨ ਠੀਕ ਆ ਤੇ ਬੇਸਿਕ ਪੇ ਵੀ ਅਸੀਂ ਜਿਹੜੀ ਸਾਡੀ ਉਹ ਘਟ ਰਹੀ ਹੈ ਬੇਸਿਕ ਪੇ ਸਾਨੂੰ ਮਿਲਣੀ ਚਾਹੀਦੀ ਉਹ ਵੀ ਸਾਨੂੰ ਘਟ ਮਿਲ ਰਹੀ ਹੈ ਮਾਫੀ ਰਾਜ ਕਰਨੀ ਪਾਣੀ ਠੀਕ ਆ ਸੀਐਮ ਨਾਲ ਮੀਟਿੰਗ ਸੀ ਉਹ ਵੀ ਸਾਡੇ ਸਰ ਰੱਦ ਕਰ ਦਿੱਤੀ ਗਈ ਹੈ ਉਹ ਵੀ ਸਿਚੁਏਸ਼ਨ ਹੈ ਕਿ ਸਾਡੀ ਦੁਬਾਰਾ ਜਲਦੀ ਤੋਂ ਜਲਦੀ ਸਾਡੀ ਉਹਨਾਂ ਨਾਲ ਸਰਵਾਈ ਚਾਹੀਏ ਤਾਂ ਕਿ ਸਾਡੀਆਂ ਜੋ ਪ੍ਰੋਬਲਮਸ ਆ ਰਹਾ ਹਲ ਜਲਦੀ ਤੋਂ ਜਲਦੀ ਨਿਕਲ ਸਕਣ। ਇਹ ਤੁਹਾਡੀ ਮੀਟਿੰਗ ਨਹੀਂ ਆਪਣੀ ਕਰਾਈ ਜਾਂਦੇ ਸੀਐਮ ਸਾਹਿਬ ਨਾਲ ਕੀ ਆਪਾਂ ਦੱਸੂ ਸਰ ਅਸੀਂ ਫਿਰ 15 ਅਗਸਤ ਨੂੰ ਕਰਾ ਕਰਾਂਗੇ ਪ੍ਰੋਪਰ ਰੇ ਨਾਲ ਅਸੀਂ ਪ੍ਰੋਟੈਸਟ ਕਰਾਂਗੇ ਕੁਲਦੀਪ ਸਿੰਘ ਵਾਲੀ ਵੱਲ ਨਾਲ ਸਰ ਉਹ ਤੇ ਹੀ ਕਰਾਓ ਕਰਾਂਗੇ ਉਹਨਾਂ ਦਾ ਤੇ ਪ੍ਰੋਪਰ ਰੇ ਨਾਲ ਸਾਰਾ ਜੋ ਪੰਜਾਬ ਦੇ ਜਿੰਨੇ ਵੀ ਸੀਐਚਓ ਕੰਮ ਕਰ ਰਹੇ ਨੇ ਸਰ ਉਹ ਪ੍ਰੋਟੈਸਟ ਕਰ ਦਿੰਗੇ ਇਸ ਦੇ ਅਗੇਂਸਟ